ਉਹ ਦੁਕਾਨ ਤੇ ਬਹਿ ਗਿਆ।
ਹੂੰ।
ਕਹਿੰਦਾ ਚੌਧਰੀ ਕੀ ਲੈਣਾ? ਕਹਿੰਦਾ ਲੈਣਾ ਮੈਂ ਤੇਰਾ ਸਾਡੂ ਆ, ਲੈਣਾ ਮੈਂ ਕੀ ਹੈ, ਤੇਰਾ ਸਾਡੂ ਆ ਮੈਂ।
ਹੂੰ।
ਕਹਿੰਦਾ ਨਾ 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 ਸਰਦਾਰ ਜੀ ਨਾ ਨਾ, ਲਾਲੇ ਤਾਂ ਲਾਲੇ ਸਾਡੂ ਹੁੰਦੇ ਨੇ, ਜ਼ਿਮੀਂਦਾਰ ਲਾਲੇ ਦੇ ਸਾਡੂ ਕਿਵੇਂ ਬਣ ਸਕਦੇ ਨੇ?
ਹੂੰ। ਹੂੰ। ਹੂੰ।
ਉਹ ਕਹਿੰਦਾ ਤਾਂ ਕੰਮ ਹੀ ਖਰਾਬ ਹੋ ਗਿਆ। ਉਹ ਕਹਦਾ ਇਹੋ ਜਿਹੇ ਵੇਲੇ ਮੈਨੂੰ ਲੱਗੀ ਚਾਹੁੰਦੀ ਆ, ਫੜ ਇੱਕ ਰੁਪਈਆ ਮੈਨੂੰ ਸਾਡੇ ਘਰੇ ਛੱਡਿਆ।
ਹੂੰ।
ਉਹ ਕਹਿੰਦਾ ਭਰਾਵਾ ਮੈਂ ਅੰਦਰ ਤਾਂ ਵੜਨਾ ਹੀ, ਤੈਨੂੰ ਬਾਹਰ ਦੱਸ ਦੂੰ ਵੀ ਆਹ ਬਾਹਰ ਤੇਰਾ ਹੈ।
ਹੂੰ।
ਕਹਿੰਦਾ ਵੀ ਚੰਗਾ। ਉਹ ਕਹਿੰਦਾ ਆਹ ਤੁਹਾਡੇ ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ, ਆਹ ਤੇਰਾ ਹੈ।
ਆ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਜਿਹੜੀਆਂ ਜਿਹੀਆਂ ਕਮਲੀਆਂ ਬੌਲੀਆਂ ਪਾਉਂਦੇ ਆ ਤਾਂ ਨਾਮ ਮੇਰਾ ਦਰਸ਼ਨ ਸਿੰਘ ਹੈ, ਗੋਤ ਢਾਲੀ ਵਾਲਾ, ਬਰਨਾਲਾ ਜ਼ਿਲ੍ਹਾ। ਭਾਈ ਫੋਨ ਕਰਦਿਆ ਕਰੋ ਮੈਨੂੰ, ਇੰਨੇ ਨਾਲ ਮੇਰਾ ਵੀ ਬੁੜੇ ਬੰਦੇ ਦਾ ਦਿਲ ਜਾ ਵਧਿਆ ਰਹਿੰਦਾ ਹੈ।
ਹੂੰ।
ਇੱਕ ਭਾਈ ਜ਼ਿਮੀਂਦਾਰਾਂ ਦਾ, ਦੋ ਜ਼ਿਮੀਂਦਾਰਾਂ ਦਾ ਤੇ ਲਾਲਿਆਂ ਦਾ ਗਮਾਂਢ ਸੀਗਾ, ਕੰਧ ਸਾਂਝੀ ਤੀ।
ਅੱਛਾ ਜੀ।
ਬਹੁਤ ਮਿੱਤਰਤਾਈ, ਬਹੁਤ ਘਰ ਵਾਲਾ, ਵਿਆਹਾਂ ਸ਼ਾਦੀਆਂ 'ਚ ਵਰਤਿਆ ਕਰਨਾ। ਕੁੜੀਆਂ ਉਹਨਾਂ ਦੇ ਵੀ ਕਈ, ਉਹਨਾਂ ਦੇ ਵੀ ਕਈ, ਕੁੜੀਆਂ ਇਕੱਠੀਆਂ ਛੋਪ ਪਾਇਆ ਕਰਨ।
ਹੂੰ।
ਜਦੋਂ ਕੁੜੀਆਂ ਇਕੱਠੀਆਂ ਛੋਪ ਪਾਇਆ ਕਰਨ, ਦੋ ਕੁੜੀਆਂ ਨੇ ਚੁੰਨੀਆਂ ਵਟਾ ਲੀਆਂ।
ਅੱਛਾ ਜੀ।
ਭੈਣਾਂ ਬਣ ਗਈਆਂ, ਧਰਮ ਭੈਣਾਂ ਬਣ ਗਈਆਂ।
ਠੀਕ ਹੈ ਜੀ।
ਕਹਿੰਦੀਆਂ ਭੈਣੇ ਆਪਾਂ ਜਦੋਂ ਵਿਆਹੀਆਂ ਗਈਆਂ ਨਾ, ਵਿਆਹਾਂ ਸ਼ਾਦੀਆਂ 'ਚ ਵਰਤਾਂਗੀਆਂ।
ਹੂੰ।
ਜ਼ਿਮੀਂਦਾਰਾਂ ਦੀ ਕੁੜੀ ਕਹਿੰਦੀ ਭੈਣੇ ਵਰਤ ਲਈ। ਕੁੜੀਆਂ ਮੁਟਿਆਰਾਂ ਹੋ ਗਈਆਂ, ਕੁੜੀਆਂ ਵਰ ਪ੍ਰਾਪਤ ਹੋ ਗਈਆਂ, ਮੰਗਤੀਆਂ ਮੰਗਤੀਆਂ ਵਿਆਹਤੀਆਂ। ਹੁਣ ਲਾਲਿਆਂ ਦੀ ਕੁੜੀ ਤਾਂ ਸ਼ਹਿਰ 'ਚ ਵਿਆਹੀ ਗਈ, ਜ਼ਿਮੀਂਦਾਰਾਂ ਜ਼ਿਮੀਂਦਾਰਾਂ ਦੀ ਕੁੜੀ ਵਿਆਹੀ ਗਈ ਪਿੰਡ 'ਚ।
ਹੂੰ। ਪਿੰਡ।
ਅੱਗੇ ਪੈਸੇ ਸ਼ਾਹੂਕਾਰਾਂ ਤੋਂ ਮਿਲਦੇ, ਸ਼ਾਹੂਕਾਰਾਂ ਕੋਲੇ ਹੁੰਦੀਆਂ ਘੋੜੀਆਂ, ਉਹ ਫਿਰ ਇਹਨਾਂ ਦਿਨਾਂ 'ਚ ਮੱਘਰ 'ਚ ਗੇੜੇ ਦਿੰਦੇ ਵੀ ਪੈਸੇ ਦੇ ਭਾਈ, ਜੇ ਪੈਸਿਆਂ ਦਾ ਦਾਣੇ ਚੱਕ ਕੇ ਲੈ ਜਾਂਦੇ।
ਹੂੰ। ਹੂੰ।
ਤਾਂ ਹੁਣ ਜਦੋਂ ਵਿਆਹੀ ਗਈ, ਉਹ ਕਹਿੰਦਾ ਲਾਲਾ ਕਹਿੰਦਾ ਮੁੰਡਿਆ, ਕਹਿੰਦਾ ਤੂੰ ਆਪਣੀ ਘੋੜੀ ਤੇ ਜਾਇਆ ਕਰ, ਨਹੀਂ ਤਾਂ ਪੈਸੇ ਪੂਸਿਆਂ ਅਗਲੇ ਤੋਂ ਲਿਆ ਕਰ, ਜਾ ਕੇ ਲਿਆਇਆ ਕਰ, ਨਾਲੇ ਤੇਰੀ ਉੱਥੇ ਸਾਲੀ ਆ, ਚੱਲ ਤੂੰ ਰਾਤ ਕੱਟਿਆ ਕਰ, ਆਥਣ ਨੂੰ ਕਿੱਥੇ ਮੁੜੇਗਾ।
ਹੂੰ।
ਭਾਈ ਲਾਲਾ ਆਵੇ, ਜ਼ਿਮੀਂਦਾਰ ਬੜੀ ਖੁਰਾਕ ਖਵਾਉਣ, ਖੰਡ ਘਿਓ ਪਾਉਣ, ਦੁੱਧ ਦਹੀਂ ਘਿਓ, ਪੂਰੀ ਸੇਵਾ ਕਰਨ।
ਹੂੰ। ਹੂੰ।
ਛੇ ਮਹੀਨੇ ਲਾਲਾ ਆਈ ਗਿਆ।
ਹੂੰ।
ਛੇ ਮਹੀਨਿਆਂ ਬਾਅਦ ਸਿਆਲ ਦਾ ਮਹੀਨਾ ਆ ਗਿਆ, ਕਪਾਹ ਚੁਗ ਲਈ। ਕਪਾਹ ਚੁੱਕ ਕੇ ਕਪਾਹ ਦੇ ਭਾਈ ਗੱਡੇ ਭਰ ਲਏ।
ਹੂੰ।
ਜਦੋਂ ਤੜਕੇ ਨਾਲ ਜਾਣਾ ਸੀ, ਬੁੜੇ ਨੂੰ ਬੁਖਾਰ ਹੋ ਗਿਆ।
ਹੂੰ।
ਬੁੜਾ ਕਹਿੰਦਾ ਮੁੰਡੇ ਮੈਨੂੰ ਤਾਂ ਹੋ ਗਿਆ ਭਾਈ ਬੁਖਾਰ ਆ, ਤੁਸੀਂ ਗੱਡੇ ਲੈ ਜਾਓ ਪਕਾ ਦੇ, ਫਲਾਨੇ ਮੁੰਡੇ ਨੂੰ ਲੈ ਜਾਓ, ਇਹਦੀ ਸਾਲੀ ਆ ਉੱਥੇ, ਰੋਟੀ ਟੁੱਕ ਆ ਜਾਊਗਾ ਘਰੋਂ, ਮੰਜਾ ਲੀੜਾ ਆ ਜਾਊਗਾ, ਇਹ ਉੱਥੇ ਰਹਿ ਪਊਗਾ ਕਪਾਹ ਕੋਲੇ।
ਹੂੰ। ਹੂੰ।
ਅੱਗੇ ਹਨੇਰੇ ਜਾਂਦੇ ਰਾਤ ਨੂੰ, ਗੱਡੇ ਜਾ ਕੇ ਲਾਹ ਤੇ, ਗੱਡੇ ਲਾਹ ਕੇ ਬੋਲੀ ਆਈ, ਬੋਲੀ ਲੱਗ ਗਈ, ਪਕਾ ਤਾਂ ਦਿਨ ਛਿਪਦੇ ਨੂੰ ਤੁਲ ਗਈ।
ਹੂੰ। ਹੂੰ।
ਜੋ ਤੁਲ ਗਈ, ਉਹ ਕਹਿੰਦਾ ਵੀ ਇੱਥੇ ਫਲਾਨਾ ਲਾਲਾ, ਕਹਿੰਦੇ ਵੀ ਉਹ ਸਾਹਮਣੇ ਹੱਟ ਤੇ ਬੈਠਾ ਹੈ।
ਹੂੰ।
ਜੋ ਜੱਟ ਉੱਥੇ ਗਿਆ, ਕਹਿੰਦਾ ਜੀ ਰਾਮ ਰਾਮ।
ਹੂੰ।
ਲਾਲਾ ਚੁੱਪ, ਕਹਿੰਦਾ ਰਾਮ ਰਾਮ।
ਲਾਲਾ ਫੇਰ ਚੁੱਪ।
ਹੂੰ।
ਉਹ ਦੁਕਾਨ ਤੇ ਬਹਿ ਗਿਆ।
ਹੂੰ।
ਕਹਿੰਦਾ ਚੌਧਰੀ ਕੀ ਲੈਣਾ? ਕਹਿੰਦਾ ਲੈਣਾ ਮੈਂ ਤੇਰਾ ਸਾਡੂ ਆ, ਲੈਣਾ ਮੈਂ ਕੀ ਹੈ, ਤੇਰਾ ਸਾਡੂ ਆ ਮੈਂ।
ਹੂੰ।
ਕਹਿੰਦਾ ਨਾ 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 ਸਰਦਾਰ ਜੀ ਨਾ ਨਾ, ਲਾਲੇ ਤਾਂ ਲਾਲੇ ਸਾਡੂ ਹੁੰਦੇ ਨੇ, ਜ਼ਿਮੀਂਦਾਰ ਲਾਲੇ ਦੇ ਸਾਡੂ ਕਿਵੇਂ ਬਣ ਸਕਦੇ ਨੇ?
ਹੂੰ। ਹੂੰ। ਹੂੰ।
ਉਹ ਕਹਿੰਦਾ ਤਾਂ ਕੰਮ ਹੀ ਖਰਾਬ ਹੋ ਗਿਆ। ਉੱਥੇ ਇੱਕ ਪੱਲੇਦਾਰ ਖੜਾ ਸੀ।
ਇੱਧਰ ਨੂੰ ਕਰ ਲਓ, ਹਾਂ ਐਂ ਰੱਖ ਲਓ।
ਕੋਈ ਨਹੀਂ, ਪੱਲੇਦਾਰ ਖੜਾ ਸੀ।
ਹੂੰ।
ਉਦੋਂ ਰੁਪਈਏ ਦੀ ਮਣ ਕਪਾਹ ਹੁੰਦੀ।
ਹੂੰ।
ਉਹ ਕਹਿੰਦਾ ਆ ਫੜ ਠੈਲੀ, ਮੈਨੂੰ ਉਹਦਾ ਘਰ ਦੱਸ ਕੇ ਆ ਯਾਰ।
ਅੱਛਾ।
ਉਹ ਤਾਂ ਦੇ ਕੇ ਠੈਲੀ ਉਹਦੇ ਘਰੇ ਵਗ ਗਿਆ।
ਹੂੰ।
ਜਦੋਂ ਘਰੇ ਗਿਆ, ਹੁਣ ਲਾਲਾ ਰਾਜੀ ਨੂੰ, ਲਾਲੀ ਨੂੰ ਰੋਜ਼ ਦੱਸਿਆ ਕਰੇ ਆ ਕੇ, ਬੜੀ ਸੇਵਾ ਕਰੀ ਮੇਰੀ, ਬੜਾ ਦੁੱਧ ਪਿਆਇਆ, ਖੰਡ ਘਿਓ ਪਾਇਆ, ਬਹੁਤ ਸੇਵਾ ਕਰੀ, ਦਹੀਂ ਮੱਖਣੀ।
ਹੂੰ। ਹੂੰ।
ਲਾਲੀ ਨੇ ਦੁੱਧ ਦਾ ਦਲਾਇਆ, ਮੇਰਾ ਜੀਜਾ ਆਇਆ, ਪਾਣੀ ਪੂਣੀ ਤੱਤਾ ਦਿੱਤਾ, ਪੈਰ ਧੋਤੇ।
ਹੂੰ।
ਉਹ ਕਹਿੰਦਾ ਮੈਂ ਤਾਂ ਐਂ ਕਰਕੇ ਮੇਰੇ ਸਾਡੂ ਕੋਲੇ ਵਗ ਗਿਆ, ਕਹਿੰਦਾ ਉਹ ਤਾਂ ਮੇਰੀ ਰਮ ਰਾਮ ਹੀ ਨਹੀਂ ਮੰਨੀ।
ਹੂੰ।
ਕਹਿੰਦਾ ਮੈਨੂੰ ਕਹਾ ਚੌਧਰੀ ਕੀ ਸੌਦਾ ਲੈਣਾ? ਕਹਿੰਦਾ ਮੈਂ ਕਿਹਾ ਸੌਦਾ ਕੀ ਲੈਣਾ, ਮੈਂ ਤੇਰਾ ਸਾਡੂ ਆ।
ਹੂੰ।
ਕਹਿੰਦਾ ਮੈਨੂੰ ਕਹਿੰਦਾ ਵੀ ਲਾਲੇ ਤਾਂ ਲਾਲੀ ਸਾਡੂ ਹੁੰਦੇ ਨੇ, ਲਾਲਿਆਂ ਦਾ ਕੋਈ ਜੱਟ ਸਾਡੂ ਨਹੀਂ ਹੁੰਦਾ।
ਹੂੰ। ਹੂੰ।
ਉਹ ਕਹਿੰਦੀ ਕੋਈ ਨਹੀਂ। ਉਦੋਂ ਲਾਲਿਆਂ ਦੇ ਮੈਸਾਂ ਹੁੰਦੀਆਂ।
ਅੱਛਾ।
ਲਾਲੀ ਨੇ ਮੈਸ ਮੂੰਹ ਚੋਲੀ ਅੰਦਰ ਬੰਨ੍ਹਤੀ, ਮੈਸ ਰੋਟੀ ਰਾਟੀ ਬਣਾ ਲਈ। ਰੋਟੀ ਰਾਟੀ ਬਣਾ ਕੇ ਜ਼ਿਮੀਂਦਾਰਾਂ ਦੇ ਮੁੰਡੇ ਦੀ ਬਹੁਤ ਸੇਵਾ ਕਰੀ।
ਹੂੰ।
ਸੇਵਾ ਕਰਕੇ ਭਾਂਡਾ ਠੀਕਰ ਮਾਂਜ ਕੇ ਕਹਿੰਦੀ ਲੈ ਗੱਲ ਸੁਣ ਲੈ ਜੀਜੇ ਇੱਕ, ਹੁਣ ਅਸੀਂ ਤਾਂ ਪਹਿਲਾਂ ਚੁਬਾਰੇ 'ਚ ਕੁੰਡਾ ਜਿੰਦਾ ਲਾ ਕੇ ਉਹਨੇ ਉਹਦੀ ਰਾਹਦਾਰੀ 'ਚ ਮੰਜੀ ਡਾਹਤੀ, ਮੰਜਾ ਡਾਹਤਾ ਜ਼ਿਮੀਂਦਾਰ ਦਾ।
ਹੂੰ। ਹੂੰ। ਹੂੰ।
ਕਹੀ ਜਦੋਂ ਅੰਦਰ ਵੜਨ ਲੱਗਾ ਨਾ, ਅੱਠ ਨੌ ਫਿੱਡੇ ਮਾਰੀ ਸਿਰ 'ਚ।
ਅੱਛਾ।
ਹੁਣ ਲਾਲਾ ਦੁਕਾਨ ਤੋਂ ਆ ਗਿਆ।
ਹੂੰ।
ਜਦੋਂ ਲਾਲੇ ਨੇ ਆ ਕੇ ਖੋਲ੍ਹਿਆ ਬਾਹਰ, ਅੱਗੇ ਛੇਤਰ ਸੁੱਕ ਜਾਂਦੇ, ਜੱਟ ਨੇ ਚੱਕਿਆ ਫਿੱਡਾ, ਲਾਲੇ ਦੇ ਸਿਰ 'ਚ ਅੱਠ ਨੌ ਮਾਰੇ।
ਹੂੰ। ਅੱਛਾ।
ਕਹਿੰਦਾ ਓ ਬੜਾ ਕੰਮ ਖਰਾਬ ਹੋਇਆ, ਕਿਸੇ ਦੇ ਹੋਰ ਦੀ ਵੜ ਗਏ, ਚੌਂਦੀ ਲੱਗ ਗਈ ਕਹਿੰਦਾ ਦਿਮਾਗ ਨੂੰ।
ਹੂੰ। ਹੂੰ।
ਕਹਿੰਦਾ ਹੁਣ ਆਪਾਂ ਮਹਿਰੇ ਕੋਲੇ ਚੱਲੀਏ ਜਿਹੜਾ ਪਾਣੀ ਭਰਦਾ ਹੁੰਦਾ।
ਹੂੰ।
ਉਹਦੇ ਕੋਲੇ ਗਿਆ ਰਾਤ ਨੂੰ, ਉਹ ਫਲਾਨਾ ਸਿਆਂ। ਉਹ ਕਹਿੰਦਾ ਲਾਲਾ ਜੀ ਤੁਸੀਂ ਇਹੋ ਜਿਹੇ ਵੇਲੇ?
ਹੂੰ।
ਉਹ ਕਾਹਦਾ ਇਹੋ ਜਿਹੇ ਵੇਲੇ, ਮੈਨੂੰ ਲੱਗ ਗਈ ਚਾਹੁੰਦੀ ਆ, ਫੜ ਇੱਕ ਰੁਪਈਆ, ਮੈਨੂੰ ਸਾਡੇ ਘਰੇ ਛੱਡਿਆ।
ਹੂੰ।
ਉਹ ਕਹਿੰਦਾ ਭਰਾਵਾ ਮੈਂ ਅੰਦਰ ਤਾਂ ਵੜਨਾ ਹੀ, ਤੈਨੂੰ ਬਾਹਰ ਦੱਸ ਦੂੰ ਵੀ ਆਹ ਬਾਹਰ ਤੇਰਾ।
ਹੂੰ।
ਕਹਿੰਦਾ ਵੀ ਚੰਗਾ। ਉਹ ਕਹਿੰਦਾ ਤੁਹਾਡੇ ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ, ਆਹ ਤੇਰਾ।
ਆ ਤੇਰਾ।
ਇੰਨੀ ਗੱਲ ਕਹਿ ਕੇ ਮਹਿਰਾ ਤਾਂ ਮਗਰ ਮੁੜ ਪਿਆ। ਉਹਨੇ ਜਦੋਂ ਇਹ ਤਖਤੇ ਖੋਲੇ, ਜੱਟ ਨੇ ਅੱਠ ਨੌ ਫਿੱਡੇ ਫੇਰ ਮਾਰੇ, ਹੋ ਗਈਆਂ ਘਮੋੜੀਆਂ।
ਫੇਰ ਮਾਰੀ। ਹੂੰ।
ਕਹਿੰਦਾ ਬੜਾ ਨਾ ਤਾਂ ਰੁਪਈਆ ਲੈ ਗਿਆ ਨਾ ਠੱਗੀ ਕਰ ਗਿਆ, ਮਿਸਤਰੀ ਕੋਲੇ ਚੱਲਦੇ ਆ। ਮਿਸਤਰੀ ਜਗਾ ਲਿਆ। ਮਿਸਤਰੀ ਕਹਿੰਦਾ ਲਾਲਾ ਜੀ ਤੁਸੀਂ ਇਹੋ ਜਿਹੇ ਵੇਲੇ?
ਹੂੰ।
ਉਹ ਕਾਹਦਾ ਇਹੋ ਜਿਹੇ ਵੇਲੇ, ਚੌਂਦੀ ਲੱਗੀ, ਘਰ ਨਹੀਂ ਸੀ ਆਉਂਦਾ, ਆਹ ਫੜ ਰੁਪਈਆ, ਮੈਨੂੰ ਤਾਂ ਮੇਰੇ ਘਰੇ ਛੱਡ ਕੇ ਆ।
ਹੂੰ।
ਉਹ ਕਹਿੰਦਾ ਭਾਈ ਅੰਦਰ ਤਾਂ ਮੈਂ ਵੜਨਾ ਨਹੀਂ, ਤੈਨੂੰ ਬਾਹਰ ਕਿਉਂ ਦੱਸ ਦੂੰ ਵੀ ਆਹ ਘਰ ਤੇਰਾ।
ਹੂੰ।
ਤਾਂ ਜੀ ਹੁਣ ਜਦੋਂ ਮਿਸਤਰੀ ਕਹਿੰਦਾ ਵੀ ਦਿਖਾ ਤਾਂ ਫਲਾਨੇ ਦਾ, ਆਹ ਫਲਾਨੇ ਦਾ, ਆਹ ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ, ਆਹ ਤੇਰਾ।
ਹੂੰ, ਇੱਥੇ ਵੜ ਜਾ।
ਜਦੋਂ ਮਿਸਤਰੀ ਦਾ ਮੁੜਿਆ, ਜਦੋਂ ਲੱਗਿਆ ਵੜਨ, ਜੱਟ ਨੇ ਅੱਠ ਨੌ ਫਿੱਡੇ ਫੇਰ ਮਾਰੇ।
ਖਾ ਕੇ ਕੁੱਟ ਚੁੱਪ ਕਰਕੇ ਹੱਟ ਜਾ ਪਿਆ ਭੁੱਖਣ ਭਾਣਾ।
ਹੂੰ। ਅੱਛਾ।
ਹੁਣ ਜੱਟ ਪਿਆ ਆਰਾਮ ਨਾਲ, ਡੱਕਿਆ ਰੋਟੀਆਂ ਦਾ ਖੰਡ ਦਾ।
ਹੂੰ।
ਤੜਕੇ ਵੱਡੇ ਦਿਨ ਚੜ੍ਹਿਆ ਆਇਆ ਲਾਲਾ ਜੀ।
ਹੂੰ।
ਲਾਲੀ ਨੇ ਪਾਣੀ ਪੂਣੀ ਤੱਤਾ ਕਰਤਾ, ਨਹਾ ਲਿਆ, ਨਹਾ ਕੇ ਚੰਗਾ ਦੁੱਧ ਦਾ ਤੱਤਾ ਕਰਤਾ, ਉਦੋਂ ਚਾਹ ਤਾਂ ਹੁੰਦੀ ਨਾ।
ਹੂੰ।
ਆਹਾ ਹਾ ਹਾ, ਸਾਡੂ ਕਦੋਂ ਆਇਆ ਤੀ? ਕਹਿੰਦਾ ਭਲਿਆ ਮਾਨਸਾ, ਮੈਂ ਰਾਤ ਦਾ ਆਇਆ, ਤੈਂ ਮੂੰਹ ਨਹੀਂ ਦਿਖਾਇਆ।
ਹਾਂ।
ਉੱਥੇ ਸੌਦੇ ਵਾਲੇ ਆਈਗੇ, ਰੋਟੀ ਪਈ ਤੀ, ਮੈਂ ਖਾ ਕੇ ਉੱਥੇ ਹੀ ਪੈ ਗਿਆ।
ਹੂੰ।
ਫਿਰ ਜੀ ਜੇ ਨਹੀਂ ਕਰਿਆ ਉਹਨੂੰ।
ਹੂੰ।
ਉਹ ਕਹਿੰਦਾ ਤੂੰ ਤਾਂ ਪੈ ਗਿਆ ਉੱਥੇ, ਇੱਥੇ ਤਿੰਨ ਵਾਰੀ ਚੋਰ ਆਇਆ, ਕਹਿੰਦਾ ਮੈਂ ਖੁੱਲ ਕੇ ਮੋੜਿਆ।
ਵੀ ਤੂੰ ਤਾਂ ਆਈ ਨਹੀਂ।
ਕਹਿੰਦਾ ਇਹ ਨਹੀਂ ਘਰ ਸੋਨਾ ਛੱਡੀ ਨਾ ਹੁੰਦਾ। ਕਹਿੰਦਾ ਬਿੰਦਕ ਪਿੱਛੋਂ ਆ ਜੇ ਮੈਂ ਕੁੱਟ ਕੇ ਮੋੜ ਦਿਆਂ, ਬਿੰਦਕ ਪਿੱਛੋਂ ਆ ਜੇ ਮੈਂ ਕੁੱਟ ਕੇ ਮੋੜ ਦਿਆਂ। ਕਹਿੰਦਾ ਵੀ ਲਾਲਾ ਮੱਚ ਗਿਆ, ਲਾਲਾ ਮੱਚ ਗਿਆ।
ਉਹਦਾ ਬੇਸ਼ਰਮ ਹੁੰਦਾ। ਹੂੰ।
ਲਾਲੇ ਨੇ ਪਾਣੀ ਪੂਣੀ ਜਾਂ ਪਾਤਾ, ਨਹਾ ਲਿਆ, ਰੋਟੀ ਹੋ ਗਈ ਤਿਆਰ। ਹੁਣ ਬਾਣੀਆਂ ਰਾਤ ਦਾ ਭੁੱਖਾ।
ਹਾਂ।
ਲਾਲੀ ਕਹਿੰਦੀ ਲੈ ਮੇਰੇ ਜੀਜੇ ਨੂੰ ਰੋਟੀ ਫੜਾ।
ਹਾਂ।
ਹੁਣ ਲਾਲੀ ਪਕਾਈ ਗਈ, ਜੱਟ ਖਾਈ ਗਏ। ਜੱਟ ਨੇ ਦੇਖਿਆ ਵੀ ਦਸ ਕੁ ਵੱਜ ਗਏ, ਚਲੋ ਰਹਿਣ ਦਿੰਦੇ ਹਾਂ, ਇਹਨੂੰ ਵੀ ਖਾ ਲੈਣ ਦਿੰਦੇ ਹਾਂ।
ਹੂੰ।
ਜੱਟ ਮੰਜੇ ਤੇ ਬਹਿ ਗਿਆ, ਲਾਲਾ ਖਾਣ ਲੱਗ ਗਿਆ।
ਹੂੰ।
ਹੁਣ ਜਦੋਂ ਲਾਲੇ ਨੇ ਰੋਟੀ ਖਾ ਲਈ, ਕਹਿੰਦਾ ਚੱਲ ਚੌਧਰੀ ਤੈਨੂੰ ਵਿਦਾ ਕਰਿਆ ਮੈਂ।
ਹੂੰ। ਹਾਂ।
ਉਹ ਕਹਿੰਦਾ ਚੱਲਦੇ ਆਪਾਂ, ਮੈਂ ਤੇਰੀ ਦੁਕਾਨ ਕੰਨੀ ਚੱਲੂ।
ਹੂੰ।
ਜੋ ਦੁਕਾਨ ਕੰਨੀ ਗਏ ਨਾ, ਕਹਿੰਦਾ ਮੈਂ ਉੱਥੋਂ ਪੈਸੇ ਲੈ ਕੇ ਜਾਊਂ ਉਹਨਾਂ ਦੇ ਆੜ੍ਹਤੀਆਂ ਦੇ।
ਕਪਾਹ ਵੇਚੀ ਆ ਜੀ।
ਹਾਂ, ਉੱਥੇ ਤੱਕ ਤਾਂ ਬੋਲਿਆ ਨਾ।
ਹੂੰ।
ਜੇ ਉਹ ਦੁਕਾਨ ਆ ਗਈ ਨਾ, ਕਹਿੰਦਾ ਮਾੜਾ ਜਿਹਾ ਖੜੀ, ਕਿਉਂ ਲਾਲੇ ਹੱਟ 'ਚ ਹੀ ਸ਼ੇਰ ਹੁੰਦੇ ਨੇ।
ਹੂੰ। ਹੂੰ।
ਖੋਲ ਕੇ ਦੁਕਾਨ ਵੜ ਕੇ ਹੱਟ 'ਚ ਉਹਨੂੰ ਬੋਲਦਾ, ਕਹਿੰਦਾ ਤੇਰੇ ਆਉਂਦਾ ਨਹੀਂ ਮੁਲਕੇ ਮੇਰੇ ਆਈ ਨਾ।
ਠੀਕ ਹੈ।
ਉਹ ਕਹਿੰਦਾ ਜਿੰਨੀਆਂ ਰਾਤਾਂ ਕੱਟੀਆਂ ਨੇ ਉਨੀਆਂ ਕੱਟੂ ਤੇਰੇ ਘਰੇ। ਉੱਥੇ ਦੋਨੇ ਲੜ ਪਏ ਬਾਜ਼ਾਰ 'ਚ।
ਐ ਕਰੂੰਗਾ ਤਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਡਾ ਭਾਈ ਕਿਸੇ ਜਾਤੀਵਾਦ ਨਾਲ ਕੋਈ ਉਹ ਨਹੀਂ ਹੈਗਾ, ਵਿਰੋਧ ਨਹੀਂ ਹੈਗਾ। ਜਿਹੜੀਆਂ ਮੁੱਢਾਂ ਚੋਂ ਤੁਰੀਆਂ ਆਉਂਦੀਆਂ ਨੇ, ਅਸੀਂ ਤਾਂ ਉਹੀ ਕਹਾਣੀਆਂ ਤੋਰਦੇ ਹਾਂ ਜਿਹੜੀਆਂ ਬਜ਼ੁਰਗਾਂ ਵੱਡਿਆਂ ਤੋਂ। ਕਿਸੇ ਨਾਲ ਸਾਡਾ ਬਹਿਸ ਨਹੀਂ, ਪੁਰਾਣੀਆਂ ਗੱਲਾਂ ਚੱਲ ਰਹੀਆਂ ਨੇ।
ਪੁਰਾਣੀਆਂ ਚੱਲਦੀਆਂ।
ਕਿਸੇ ਦੀ ਅਸੀਂ ਵਿਰੋਧ ਨਹੀਂ ਕਰਦੇ, ਕਿਸੇ ਦਾ ਵੈਰ ਨਹੀਂ ਕਰਦੇ। ਪਿੰਡਾਂ 'ਚ ਮੋਹ ਮੁਹੱਬਤ ਹੁੰਦੇ ਤੇ ਅੱਡੋ ਅੱਡੀ ਜਾਤਾਂ ਦੇ ਚੁਟਕਲੇ ਬਣਾ ਲੈਂਦੇ, ਕੋਈ ਕਿਸੇ ਦਾ ਬਣਾ ਲਿਆ, ਕੋਈ ਕਿਸੇ ਦਾ ਬਣਾ ਲਿਆ, ਕੋਈ ਕਿਸੇ ਦਾ ਬਣਾ ਲਿਆ। ਟਿਚਰੋ ਟਿਚਰੀ ਹੋਈ ਜਾਂਦੇ, ਸੱਥਾਂ 'ਚ ਬਹਿ ਜਾਂਦੇ, ਅੱਧੀ ਅੱਧੀ ਰਾਤ ਨਹੀਂ ਅੱਧੇ ਅੱਧੇ ਹੋ ਜਾਂਦੇ, ਚੇੜਾ ਕਰੀ ਜਾਂਦੇ ਉਧਰੋਂ ਉਧਰ ਹੀ। ਕੋਈ ਗੁੱਸਾ ਨਹੀਂ ਮੰਨਦਾ ਹੁੰਦਾ। ਭਾਈ ਮੈਂ ਮਾਫੀ ਮੰਗਦਾ, ਕਿਸੇ ਨੇ ਗੁੱਸਾ ਨਹੀਂ ਮੰਨਣਾ ਹੈਗਾ, ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਮੇਰਾ ਜਾਤ ਪਾਤ ਨਾ ਹੋ ਨਹੀਂ।